ਕਿ ਦੇਖੋ, ਇਹ ਹੁੰਦੀ ਆ ਅਕਾਲ ਤਖਤ ਦੇ ਜਥੇਦਾਰ ਦੀ ਅਹਿਮੀਅਤ। ਕਹਿੰਦੇ ਆ ਕਿ ਅੰਗਰੇ ਉਹ ਰਾਜ ਅੰਗਰੇਜ਼ਾਂ ਦੇ ਰਾਜ ਨੂੰ ਕਿਹਾ ਜਾਂਦਾ ਸੀ ਜਿਹਦੇ ਵਿੱਚ ਸੂਰਜ ਨਹੀਂ ਛਿਪਦਾ, ਮਤਲਬ ਕਿ ਸਾਰੀ ਦੁਨੀਆ ਦੇ ਉੱਤੇ ਰਾਜ ਕਰਦੇ ਆ ਰਹੇ ਸੀ ਉਹ, ਪਰ ਉਹਨਾਂ ਦੀ ਨੀਂਦ ਹਰਾਮ ਕਰਕੇ ਰੱਖ ਦਿੱਤੀ ਸੀ ਬਾਬਾ ਹਨੂਮਾਨ ਸਿੰਘ ਜੀ, ਸਾਡੇ ਜਿਹੜੇ ਜਥੇਦਾਰ, ਉਹਨਾਂ ਨੇ ਉਹਨਾਂ ਦਾ ਉਹਨਾਂ ਨੂੰ ਡਰ ਪੈ ਗਿਆ ਸੀ ਕਿ ਜੇਕਰ ਇਹਨਾਂ ਨੂੰ ਸ਼ਹੀਦ ਨਾ ਕੀਤਾ ਤੇ ਅਸੀਂ ਪੰਜਾਬ ਦੇ ਵਿੱਚ ਕਾਬਜ਼ ਨਹੀਂ ਹੋ ਸਕਦੇ। ਇੰਨੀ ਜ਼ਿਆਦਾ ਅਹਿਮੀਅਤ ਜਿਹੜੀ ਆ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੀ ਹੁੰਦੀ ਆ, ਤੇ ਜਿਹੜੀ ਅੱਜ ਬਰਕਰਾਰ ਆ ਜਾਂ ਨਹੀਂ, ਇਹ ਤੁਸੀਂ ਵੀ ਜਾਣਦੇ ਹੋ ਸਾਰੇ। ਪਰ ਅਕਾਲ ਤਖਤ ਦੇ ਜਥੇਦਾਰਾਂ ਦੀ ਜਿਹੜੀ ਅਹਿਮੀਅਤ ਉਹ ਇਹ ਰਖਾਉਂਦੀ ਸੀ ਕਿ ਵੱਡੇ ਤੋਂ ਵੱਡੇ ਜਿਹੜੇ ਰਾਜ ਕਰਨ ਵਾਲੇ ਆ ਉਹ ਵੀ ਡਰਦੇ ਸੀ ਉਹਨਾਂ ਤੋਂ, ਸਿਰਫ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ।
ਪਰ ਮਹਾਂਪੁਰਖਾਂ ਦਾ ਇਤਿਹਾਸ ਕਿਉਂ ਨਹੀਂ ਪੜ੍ਹਾਇਆ ਜਾਂਦਾ? ਇਸੇ ਤਰ੍ਹਾਂ ਨਹੀਂ ਪੜ੍ਹਾਇਆ ਜਾਂਦਾ ਕਿਉਂਕਿ ਸਾਡੀ ਜਿਹੜੀ ਅਗਲੀ ਆਉਣ ਵਾਲੀ ਜਿਹੜੀਆਂ ਪੀੜ੍ਹੀਆਂ, ਉਹਨਾਂ ਨੂੰ ਸਾਡੇ ਸਿੱਖ ਇਤਿਹਾਸ ਤੋਂ ਦੂਰ ਕੀਤਾ ਜਾ ਰਿਹਾ, ਕਿਉਂਕਿ ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਭੁੱਲ ਜਾਂਦੀਆਂ, ਉਹ ਕੌਮਾਂ ਸਦਾ ਲਈ ਖਤਮ ਹੋ ਜਾਂਦੀਆਂ। ਇਸ ਕਰਕੇ ਸਾਨੂੰ ਖਤਮ ਕਰਨ ਲਈ ਹੁਣ ਸਾਨੂੰ ਇਤਿਹਾਸ ਤੋਂ ਦੂਰ ਕੀਤਾ ਗਿਆ, ਕਿਉਂਕਿ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਜਿਹੜੇ ਸੂਰਮੇ ਹੋਏ ਹਨ ਜਰਨੈਲ ਕੌਮ ਦੇ, ਉਹਨਾਂ ਦਾ ਇਤਿਹਾਸ ਸਿੱਖਾਂ ਦੀਆਂ ਬੱਚਿਆਂ ਨੂੰ, ਪੀੜ੍ਹੀਆਂ ਨੂੰ ਅਗਾਂਹ ਪੜ੍ਹਾਇਆ ਜਾਵੇ।
ਬਾਬਾ ਜੀ ਬਾਰੇ ਜਾਣਕਾਰੀ ਸਾਡੇ ਗ੍ਰੰਥੀ ਸਿੰਘ ਨੇ ਦੇ ਹੀ ਦਿੱਤੀ ਹੈ ਜੀ।
ਹਾਂਜੀ ਹਾਂਜੀ।
ਜਿਹੜੇ ਅਸੀਂ ਇੱਥੇ ਸਮਾਗਮ ਕਰਾ ਰਹੇ ਹਾਂ ਜੀ, ਉਹ ਦਸ ਤੇ ਗਿਆਰਾਂ ਬਾਰਾਂ ਦਸੰਬਰ ਦੇ ਨੇ ਜੀ।
ਓਕੇ।
ਦਸ ਗਿਆਰਾਂ ਨੂੰ, ਮਤਲਬ ਗਿਆਰਾਂ ਨੂੰ ਭਾਈ ਪਿੰਦਰਪਾਲ ਸਾਹਿਬ ਜੀ ਪਹੁੰਚ ਰਹੇ ਨੇ ਜੀ, ਤੇ ਬਾਰਾਂ ਨੂੰ ਸ਼ੇਰ ਸਿੰਘ ਅੰਬਾਲੇ ਵਾਲੇ ਕਥਾਵਾਚਕ ਉਹ ਵੀ ਪਹੁੰਚ ਰਹੇ ਨੇ, ਹੋਰ ਵੀ ਮਹਾਨ ਸ਼ਖਸੀਅਤਾਂ ਤੇ ਪਹੁੰਚ ਰਹੀਆਂ ਨੇ। ਅਸੀਂ ਜਿੰਨੀਆਂ ਵੀ ਇਲਾਕੇ ਦੀਆਂ ਸੰਗਤਾਂ, ਦੇਸ਼ ਵਿਸ਼ੇਸ਼ ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਨੂੰ ਸਾਰਿਆਂ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਵੀ ਆਪਦੇ ਪਰਿਵਾਰਾਂ ਸਮੇਤ ਵੱਧ ਤੋਂ ਵੱਧ ਆਪਦੇ ਬੱਚਿਆਂ ਨੂੰ ਇੱਥੇ ਨਾਲ ਲਿਆ ਕੇ ਇੱਥੇ ਦਰਸ਼ਨ ਕਰੋ ਤੇ ਖੁਸ਼ੀਆਂ ਪ੍ਰਾਪਤ ਕਰੋ।
ਜਦੋਂ ਸ਼ਾਹ ਮੁਹੰਮਦ ਨੂੰ ਲਿਖਣਾ ਪਿਆ, ਸ਼ਾਹ ਮੁਹੰਮਦਾ ਇੱਕ ਸਰਕਾਰ ਵਜੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਮੈਂ ਗੱਲ ਕਰਨ ਜਾ ਰਿਹਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਆਖਰੀ ਸਮੇਂ ਦੀ। ਮਹਾਰਾਜਾ ਰਣਜੀਤ ਸਿੰਘ ਜਦੋਂ ਬਹੁਤ ਵਧੀਆ ਰਾਜ ਉਹਨਾਂ ਦਾ ਰਿਹਾ, ਸਾਰੇ ਜਾਣਦੇ ਆ, ਤੇ ਪਰ ਡੋਗਰਿਆਂ ਨੇ ਜਦੋਂ ਗੱਦਾਰੀ ਕਰਕੇ ਮਹਾਰਾਜਾ ਰਣਜੀਤ ਸਿੰਘ ਸੰਸਾਰ ਤੋਂ ਚਾਲੇ ਪਾ ਜਾਂਦੇ ਆ। ਉਸ ਤੋਂ ਬਾਅਦ ਜਿਹੜੀ ਅੰਗਰੇਜ਼ ਜਦੋਂ ਅਠਾਰਾਂ ਸੌ ਪੰਤਾਲੀ ਦੇ ਵਿੱਚ ਸਿੱਖਾਂ ਦੇ ਉੱਤੇ, ਪੰਜਾਬ ਦੇ ਉੱਤੇ, ਜਦੋਂ ਪੰਜਾਬ ਜਿਹੜਾ ਇੱਕ ਦੇਸ਼ ਸੀ ਉਦੋਂ, ਮੇਰਾ ਦੇਸ਼ ਪੰਜਾਬ ਸੀ ਉਦੋਂ, ਉਹਦੇ ਉੱਤੇ ਜਦੋਂ ਕਬਜ਼ਾ ਕਰਨ ਲਈ ਆਉਂਦੇ ਨੇ ਤਾਂ ਉਦੋਂ ਇੱਕ ਵੱਡੀ ਜੰਗ ਲੜੀ ਜਾਂਦੀ ਹੈ, ਜਿਹਦੇ ਵਿੱਚ ਸ਼ਾਮ ਸਿੰਘ ਅਟਾਰੀ ਵਾਲੇ ਸਾਡੇ ਜਰਨੈਲ ਜਿਹੜੇ ਆ ਉਹਨਾਂ ਦਾ ਜ਼ਿਕਰ ਆਉਂਦਾ ਵਾ। ਮੁੱਦਕੀ ਦੀ ਜੰਗ, ਆਲੋਵਾਲ ਦੀ ਜੰਗ, ਜਿਹਦੇ ਵਿੱਚ ਮਤਲਬ ਕਿ ਇਤਿਹਾਸ ਦੇ ਵਿੱਚ ਸਾਰਾ ਕੁਝ ਉਹ ਦਰਜ ਆ। ਤੇ ਉੱਥੇ ਹੀ ਜਿੱਥੇ ਸਾਡੇ ਮਹਾਨ ਸ਼ਹੀਦ ਬਾਬਾ ਜਰਨੈਲ ਸਿੰਘ ਸ਼ਾਮ ਸਿੰਘ ਅਟਾਰੀ ਵਾਲਿਆਂ ਦਾ ਜ਼ਿਕਰ ਆਉਂਦਾ, ਉੱਥੇ ਹੀ ਉਸੇ ਟਾਈਮ ਜਦੋਂ ਜੰਗ ਸ਼ੁਰੂ ਹੁੰਦੀ ਆ ਅਠਾਰਾਂ ਸੌ ਪੰਤਾਲੀ ਦੇ ਵਿੱਚ, ਤਾਂ ਸਾਰਿਆਂ ਨੂੰ ਮਹਾਰਾਣੀ ਜਿੰਦ ਕੌਰ ਜਿਹੜੀ ਆ ਉਹ ਸੰਦੇਸ਼ੀ ਭੇਜ ਦਿੰਦੀ ਆ ਕਿ ਸਾਰੇ ਜਣੇ ਆਓ, ਕਿਉਂਕਿ ਹੁਣ ਦੇਸ਼ ਦੇ ਉੱਤੇ ਭੀੜ ਪੈ ਗਈ ਆ, ਅੰਗਰੇਜ਼ਾਂ ਨੇ ਹਮਲਾ ਕਰ ਦਿੱਤਾ ਤੇ ਆਪਾਂ ਉਹਨਾਂ ਦਾ ਮੁਕਾਬਲਾ ਕਰਨਾ, ਤਾਂ ਉਸ ਟਾਈਮ ਅਕਾਲ ਤਖਤ ਦੇ ਜਥੇਦਾਰ ਜਿਹੜੇ ਹੁੰਦੇ ਆ, ਮੌਜੂਦਾ ਸੱਤਵੇਂ ਜਥੇਦਾਰ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਉਹ ਹੁੰਦੇ ਆ, ਤੇ ਉਹ ਆਪਣੀ ਉੱਥੋਂ ਫੌਜ ਜਿੰਨੀ ਵੀ ਅਕਾਲ ਤਖਤ ਸਾਹਿਬ ਤੇ ਹੁੰਦੀ ਆ, ਉੱਥੋਂ ਲੈ ਕੇ ਫੌਜ ਜਿਹੜੀ ਆ ਉਹ ਜੰਗ ਦੇ ਮੈਦਾਨ ਵਿੱਚ ਕੁੱਦਦੇ ਆ, ਤੇ ਇੱਥੇ ਆਣ ਕੇ ਉਹ ਫਿਰ ਉਹ ਜੰਗ ਦੇ ਮੈਦਾਨ ਦੇ ਵਿੱਚ ਲੜਦਿਆਂ ਹੋਇਆਂ ਕਿਵੇਂ ਸ਼ਹੀਦੀ ਪਾਉਂਦੇ, ਸਾਰਾ ਕੁਝ ਉਹ ਬਾਬਾ ਜੀ ਦੱਸਣਗੇ। ਤੇ ਅੱਜ ਅਸੀਂ ਪਹੁੰਚੇ ਹੋਏ ਆ ਉਸ ਮਹਾਨ ਸ਼ਹੀਦ ਬਾਬਾ ਹਨੂਮਾਨ ਸਿੰਘ ਜੀ ਦੇ ਨਗਰ ਨੌਰੰਗ ਸਿੰਘ ਵਾਲਾ, ਜੋ ਕਿ ਵਿਧਾਨ ਸਭਾ ਹਲਕਾ ਜੀਰਾ ਦੇ ਵਿੱਚ ਸਥਿਤ ਆ, ਜੀਰਾ ਦੇ ਨਾਲ ਹੀ ਬਿਲਕੁਲ ਸਥਿਤ ਆ ਇਹ ਨਗਰ। ਤੇ ਉਸ ਨਗਰ ਦੇ ਵਿੱਚ ਹਰ ਸਾਲ ਸਮਾਗਮ ਕਰਾਇਆ ਜਾਂਦਾ ਬਾਬਾ ਜੀ ਦੀ ਯਾਦ ਦੇ ਵਿੱਚ, ਤੇ ਸਮਾਗਮ ਜਿਹੜੇ ਆ ਉਹ ਹੁਣ ਵੀ ਆਰੰਭ ਹੋਏ ਨੇ। ਤੇ ਸਾਡੇ ਨਾਲ ਤੁਸੀਂ ਦੇਖ ਸਕਦੇ ਹੋ ਇੱਥੇ ਸਾਰੀ ਸੰਗਤ ਬਾਬਾ ਜੀ ਦੇ ਦਰਬਾਰ ਦੇ ਵਿੱਚ ਬੈਠੇ ਹੋਏ ਆ ਅਸੀਂ, ਤੇ ਨਾਲ ਹੀ ਜਿਹੜੇ ਇੱਥੋਂ ਦੇ ਹੈੱਡ ਗ੍ਰੰਥੀ ਨੇ ਉਹਨਾਂ ਦੇ ਕੋਲੋਂ ਤੁਹਾਨੂੰ ਇਤਿਹਾਸ ਵੀ ਬਾਬਾ ਜੀ ਦਾ ਸਾਰਾ ਸੰਖੇਪ ਦੇ ਵਿੱਚ ਜਾਣਕਾਰੀ ਲੈਂਦੇ ਆ, ਤੇ ਨਾਲ ਹੀ ਜਿਹੜਾ ਸਮਾਗਮ ਆ ਉਹਦੇ ਬਾਰੇ ਵੀ ਤੁਹਾਨੂੰ ਸਾਰੀ ਜਾਣਕਾਰੀ ਬਾਬਾ ਜੀ ਦੇਣਗੇ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਜਿਹੜਾ ਸਾਡੇ ਸ਼ਹੀਦ, ਮੈਂ ਜਿਵੇਂ ਭੂਮਿਕਾ ਦੇ ਵਿੱਚ ਕਿਹਾ, ਬਾਬਾ ਹਨੂਮਾਨ ਸਿੰਘ ਜੀ ਸੱਤਵੇਂ ਜਥੇਦਾਰ ਹੋਏ ਅਕਾਲ ਤਖਤ ਦੇ, ਬੁੱਢਾ ਦਲ ਦੇ ਵੀ ਸੱਤਵੇਂ ਜਥੇਦਾਰ ਰਹੇ ਹੋ, ਤੇ ਇਸ ਨਗਰ ਦੇ ਵਿੱਚ ਉਹਨਾਂ ਦਾ ਇੱਥੇ ਜਨਮ ਹੋਇਆ ਉਹਨਾਂ ਦਾ। ਤੇ ਸਾਰੀ ਜਾਣਕਾਰੀ ਇਤਿਹਾਸ ਦੀ ਸੰਗਤਾਂ ਨੂੰ ਜ਼ਰੂਰ ਦਿਓ, ਕਿਉਂਕਿ ਇਹ ਇਤਿਹਾਸ ਵਾ ਜਿਹੜਾ ਸਾਡਾ ਅੱਗੇ ਆਉਣਾ ਚਾਹੀਦਾ ਸਭ ਤੋਂ, ਪਰ ਇਹਦੇ ਵਿੱਚ ਪਤਾ ਨਹੀਂ ਕੀ ਕਮਜ਼ੋਰੀ ਰਹਿ ਗਈ ਜਾਂ ਸਾਡੇ ਆਗੂਆਂ ਦੀ ਕਮਜ਼ੋਰੀ ਰਹਿ ਗਈ, ਜਿਹੜੇ ਜਿਹਨਾਂ ਨੇ ਸਿੱਖ ਕੌਮ ਦੇ ਵਿੱਚ ਫੈਲਾਉਣਾ ਸੀ ਉਹ ਨਹੀਂ ਫੈਲਾ ਸਕੇ। ਇਹ ਜਿਹੜੀਆਂ ਕੁਰਬਾਨੀਆਂ ਇਹਨਾਂ ਯੋਧਿਆਂ ਦੀਆਂ, ਇਹ ਉਨੀਆਂ ਨਹੀਂ ਹੋ ਸਕੀਆਂ ਪ੍ਰਫੁੱਲਤ ਜਿੰਨੀਆਂ ਹੋਣੀਆਂ ਚਾਹੀਦੀਆਂ ਸੀ, ਜਿੰਨੀਆਂ ਇਹਨਾਂ ਨੇ ਕੁਰਬਾਨੀਆਂ ਕੀਤੀਆਂ। ਤੇ ਸਾਰਾ ਇਤਿਹਾਸ ਤੁਸੀਂ ਦੱਸੋ ਜ਼ਰੂਰ।
ਧੰਨ ਧੰਨ ਅਮਰ ਸ਼ਹੀਦ ਜਥੇਦਾਰ ਬਾਬਾ ਹਨੂਮਾਨ ਸਿੰਘ ਸਾਹਿਬ ਜੀ ਅਕਾਲੀ ਜੀ। ਬਾਬਾ ਜੀ ਦਾ ਜਨਮ ਇਸ ਪਵਿੱਤਰ ਨਗਰ ਦੇ ਵਿੱਚ ਪਿਤਾ ਸਰਦਾਰ ਗਰਜਾ ਸਿੰਘ ਬਾਠ, ਮਾਤਾ ਹਰਨਾਮ ਕੌਰ ਦੀ ਕੁੱਖੋਂ ਅਠਾਰਾਂ ਮੱਘਰ ਸਤਾਰਾਂ ਸੌ ਪਚਵੰਜਾ ਈਸਵੀ ਵਿੱਚ ਹੋਇਆ। ਮਾਤਾ ਪਿਤਾ ਗੁਰਸਿੱਖ ਸਨ, ਗੁਰੂ ਨੂੰ ਪ੍ਰੇਮ ਕਰਨ ਵਾਲੇ ਸਨ, ਗੁਰੂ ਪ੍ਰੇਮੀ ਸਨ, ਬਾਣੀ ਤੇ ਬਾਣੀ ਨਾਲ ਜੁੜੇ ਹੋਏ ਸਨ। ਜਿਸ ਤਰ੍ਹਾਂ ਬਾਬਾ ਜੀ ਦੇ ਬਚਪਨ ਤੋਂ ਲੈ ਕੇ ਮਾਤਾ ਪਿਤਾ ਨੇ ਉਹਨਾਂ ਨੂੰ ਬਾਣੀ ਤੇ ਬਾਣੀ ਦੇ ਨਾਲ ਜੋੜਿਆ, ਗੁਰਬਾਣੀ ਪੜ੍ਹਾਈ ਆਪਣੇ ਨਾਲ ਬਿਠਾ ਕੇ, ਤੇ ਫਿਰ ਮਹਾਂਪੁਰਖਾਂ ਨੂੰ ਮਹਾਂਪੁਰਖਾਂ ਦੇ ਮਾਤਾ ਪਿਤਾ ਜੀ ਵੱਲੋਂ ਉਸ ਸਮੇਂ ਦੇ ਬੁੱਢਾ ਦਲ ਦੇ ਪੰਜਵੇਂ ਜਥੇਦਾਰ ਬਾਬਾ ਨੈਣਾ ਸਿੰਘ ਜੀ, ਉਹਨਾਂ ਦੇ ਜਥੇ ਦੇ ਵਿੱਚ ਪੱਕੇ ਤੌਰ ਤੇ ਉਹਨਾਂ ਨੂੰ ਛੱਡ ਦਿੱਤਾ ਮਹਾਂਪੁਰਖਾਂ ਵੱਲੋਂ,
ਮਤਲਬ ਕਿ ਉਹਨਾਂ ਨੂੰ ਉਹਨਾਂ ਦੇ ਜਥੇ ਦੇ ਵਿੱਚ ਹੀ ਭੇਜ ਦਿੱਤਾ ਗਿਆ ਬਾਬਾ ਜੀ ਨੂੰ।
ਜਥੇ ਵਿੱਚ ਭੇਜ ਦਿੱਤਾ ਗਿਆ। ਉੱਥੇ ਬਾਬਾ ਨੈਣਾ ਸਿੰਘ ਜੀ ਨੇ ਬਾਬਾ ਹਨੂਮਾਨ ਸਿੰਘ ਜੀ ਨੂੰ, ਜਿੱਥੇ ਹੋਰ ਵੀ ਅਨੇਕਾਂ ਸਿੰਘ ਅਕਾਲੀ ਫੌਜਾਂ ਸ਼ਸਤਰ ਵਿੱਦਿਆ ਸਿੱਖਦਿਆਂ ਸਨ, ਘੋੜਸਵਾਰੀ, ਨੇਜਾਬਾਜ਼ੀ, ਇਸੇ ਤਰ੍ਹਾਂ ਮਹਾਂਪੁਰਖਾਂ ਨੂੰ ਸ਼ਸਤਰ ਵਿੱਦਿਆ ਦੇ ਵਿੱਚ ਵੀ ਤੇ ਸ਼ਾਸਤਰ ਵਿੱਦਿਆ ਵਿੱਚ ਵੀ ਨਿਪੁੰਨ ਕੀਤਾ ਗਿਆ।
ਸੋ ਮਹਾਂਪੁਰਖਾਂ ਨੇ ਬਾਬਾ ਨੈਣਾ ਸਿੰਘ ਜਦੋਂ ਅਕਾਲ ਚਲਾਣਾ ਕਰ ਗਏ ਸਨ, ਉਪਰੰਤ ਅਕਾਲੀ ਫੂਲਾ ਸਿੰਘ ਜੀ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਛੇਵੇਂ ਜਥੇਦਾਰ ਬਣੇ।
ਹੂੰ
ਅਕਾਲੀ ਫੂਲਾ ਸਿੰਘ ਜੀ ਦੇ ਨਾਲ ਮਹਾਂਪੁਰਖਾਂ ਵੱਲੋਂ ਤਨ ਮਨ ਦੇ ਨਾਲ ਸੋ ਪੰਥਕ ਮੁਹਿੰਮਾਂ ਦੇ ਵਿੱਚ ਹਿੱਸਾ ਲਿਆ।
ਹੂੰ
ਅਕਾਲੀ ਫੂਲਾ ਸਿੰਘ ਜੀ ਨੇ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਜਿਹੜੇ ਚਾਰ ਜੰਗ ਲੜੇ ਸਨ, ਉਹਨਾਂ ਵਿੱਚ ਬਾਬਾ ਹਨੂੰਮਾਨ ਸਿੰਘ ਜੀ ਨੇ ਵੀ ਹਿੱਸਾ ਲਿਆ।
ਹੂੰ ਹੂੰ
ਬਾਬਾ ਹਨੂੰਮਾਨ ਸਿੰਘ ਜੀ ਦੀ ਬਹਾਦਰੀ ਨੂੰ ਦੇਖ ਕੇ ਅਕਾਲੀ ਬਾਬਾ ਫੂਲਾ ਸਿੰਘ ਜੀ ਵੱਲੋਂ ਉਹਨਾਂ ਨੂੰ ਕਈ ਵਾਰ ਸਨਮਾਨਿਤ ਕੀਤਾ ਗਿਆ।
ਓਕੇ।
ਅਕਾਲੀ ਬਾਬਾ ਫੂਲਾ ਸਿੰਘ ਜੀ ਜਦੋਂ ਨੌਸ਼ਹਿਰੇ ਦੀ ਜੰਗ ਦੇ ਵਿੱਚ ਸ਼ਹੀਦ ਹੋ ਗਏ ਸਨ, ਉਪਰੰਤ ਪੰਥ ਵੱਲੋਂ ਕਿ ਹੁਣ ਅਕਾਲੀ ਬਾਬਾ ਫੂਲਾ ਸਿੰਘ ਜੀ ਤੋਂ ਬਾਅਦ ਕੌਮ ਦਾ ਜਥੇਦਾਰ ਕਿਸ ਨੂੰ ਥਾਪਿਆ ਜਾਵੇ, ਪੰਥ ਨੇ ਇਕੱਤਰ ਹੋ ਕੇ ਇਹ ਸਾਰੀ ਜ਼ਿੰਮੇਵਾਰੀ ਬਾਬਾ ਹਨੂੰਮਾਨ ਸਿੰਘ ਜੀ ਨੂੰ ਦਿੱਤੀ।
ਹੂੰ ਹੂੰ ਛੇਵੇਂ ਤੋਂ ਬਾਅਦ ਸੱਤਵੇਂ ਜਥੇਦਾਰ ਜਿਹੜੇ ਅਕਾਲ ਤਖਤ ਦੇ, ਉਹ ਬਾਬਾ ਹਨੂਮਾਨ ਸਿੰਘ ਜੀ ਜਿਹੜੇ ਆ, ਉਹ ਸੱਤਵੇਂ ਜਥੇਦਾਰ ਬਣੇ।
ਸੱਤਵੇਂ ਜਥੇਦਾਰ ਸੱਤਵੇਂ ਜਥੇਦਾਰ ਬਾਬਾ ਹਨੂੰਮਾਨ ਸਿੰਘ ਜੀ ਨੂੰ ਬਣਾਇਆ ਗਿਆ। ਉਸ ਸਮੇਂ ਸਿੱਖ ਕੌਮ 'ਤੇ ਬਹੁਤ ਭੀੜ ਸੀ। ਮਹਾਰਾਜਾ ਰਣਜੀਤ ਸਿੰਘ ਜੀ ਜਦੋਂ ਅਠਾਰਾਂ ਸੌ ਉਨਤਾਲੀ ਦੇ ਵਿੱਚ ਅਕਾਲ ਚਲਾਣਾ ਕਰ ਗਏ ਸਨ, ਪਹਿਲਾਂ ਵੀ ਮਹਾਰਾਜਾ ਰਣਜੀਤ ਸਿੰਘ ਨੂੰ ਅਖੀਰ ਦੇ ਸਮੇਂ ਦੀ, ਪਹਿਲਾਂ ਵੀ ਮਹਾਰਾਜਾ ਰਣਜੀਤ ਸਿੰਘ ਨੂੰ ਮਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਜਿਸ ਤਰ੍ਹਾਂ, ਅਤੇ ਉਹਨਾਂ ਦੇ ਅਕਾਲ ਚਲਾਣੇ ਤੋਂ ਬਾਅਦ ਫਿਰ ਜੋ ਸਾਜ਼ਿਸ਼ਾਂ ਹੋਈਆਂ ਸਿੱਖ ਰਾਜ ਦੇ ਵਿੱਚ, ਉਹ ਸਾਰਿਆਂ ਨੂੰ ਇਤਿਹਾਸ ਦਾ ਪਤਾ ਹੈ।
ਇਹ ਆਪਾਂ ਗੱਲ ਕਰਦੇ ਹਾਂ ਸਿੱਖ ਰਾਜ ਦੇ ਅਖੀਰਲੇ ਸਮੇਂ ਦੀ ਨਾ। ਹੂੰ
ਜੋ ਡੋਗਰਿਆਂ ਨੇ ਗੱਦਾਰੀ ਕੀਤੀ, ਧਿਆਨ ਸਿੰਘ, ਗੁਲਾਬ ਸਿੰਘ, ਤੇਜ ਸਿੰਘ, ਲਾਲ ਸਿੰਘ, ਇਹਨਾਂ ਸਾਰਿਆਂ ਨੇ ਗੱਦਾਰੀ ਕਰਕੇ ਸਿੱਖ ਰਾਜ ਦੇ ਅੰਗਰੇਜ਼ਾਂ ਦੇ ਨਾਲ ਗੱਲਬਾਤ ਕਰਕੇ ਅੰਦਰ ਖਾਤੇ, ਹਾਂਜੀ, ਸਿੱਖ ਰਾਜ ਨੂੰ ਅਧੀਨ ਕਰਨ ਵਾਸਤੇ ਅੰਗਰੇਜ਼ਾਂ ਨੇ ਇਹਨਾਂ ਨੇ ਕਿਹਾ ਸਾਨੂੰ ਜਗੀਰਾਂ ਦੇ ਦਿੱਤੀਆਂ ਜਾਣ, ਜ਼ਮੀਨਾਂ ਦੇ ਦਿੱਤੀਆਂ ਜਾਣ, ਅਤੇ ਬਸ ਇਸੇ ਛੋਟੇ ਜਿਹੇ ਲਾਲਚ ਦੇ ਵਿੱਚ ਸਿੱਖ ਰਾਜ ਨੂੰ ਇਹਨਾਂ ਨੇ ਅੰਗਰੇਜ਼ਾਂ ਦੇ ਅਧੀਨ ਕਰਤਾ।
ਅੰਦਰ ਖਾਤੇ ਉਹਨਾਂ ਦੇ ਨਾਲ ਗੰਢਾ ਤੋਪਾ ਕਰ ਲਿਆ। ਹੂੰ
ਅਤੇ ਉਪਰੰਤ ਉਸ ਸਮੇਂ ਮਹਾਰਾਣੀ ਜਿੰਦ ਕੌਰ ਨੇ ਜਦੋਂ ਦੇਖਿਆ ਕਿ ਹੁਣ ਸਿੱਖ ਰਾਜ ਦੀ ਜਿਹੜੀ ਬੇੜੀ ਡੁੱਬ ਰਹੀ ਹੈ, ਹੁਣ ਇਸ ਸਮੇਂ ਕੋਈ ਜਰਨੈਲ ਵੀ ਨਹੀਂ ਹੈ ਜਿਹੜਾ ਅੰਗਰੇਜ਼ਾਂ ਦੇ ਨਾਲ ਜੰਗ ਲੜ ਸਕੇ। ਉਸ ਸਮੇਂ ਮਹਾਰਾਣੀ ਜਿੰਦ ਕੌਰ ਨੇ ਸਰਦਾਰ ਅਸ਼ਾਮ ਸਿੰਘ ਅਟਾਰੀ, ਅਕਾਲੀ ਬਾਬਾ ਹਨੂੰਮਾਨ ਸਿੰਘ ਜੀ ਉਸ ਸਮੇਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਨ, ਇਹਨਾਂ ਨੂੰ ਬੇਨਤੀ ਕੀਤੀ ਕਿ ਉਸ ਸਮੇਂ ਹੁਣ ਇਸ ਸਮੇਂ ਵੀ ਹੁਣ ਆਪਾਂ ਨੂੰ ਗਿਲੇ ਸ਼ਿਕਵੇ ਦੂਰ ਕਰਕੇ ਇੱਕ ਹੋ ਜਾਣਾ ਚਾਹੀਦਾ ਹੈ।
ਹੂੰ
ਅਤੇ ਉੱਥੇ ਬਾਬਾ ਹਨੂੰਮਾਨ ਸਿੰਘ ਜੀ ਨੂੰ ਚਿੱਠੀ ਲਿਖ ਕੇ ਭੇਜੀ ਗਈ।
ਹੂੰ
ਬਾਬਾ ਹਨੂੰਮਾਨ ਸਿੰਘ ਜੀ ਉਸ ਸਮੇਂ ਸੰਧਿਆ ਦਾ ਸਮਾਂ ਸੀ, ਰਹਿਰਾਸ ਦਾ ਪਾਠ ਹੋਇਆ, ਆਰਤੀ ਆਰਤਾ ਹੋਇਆ।
ਹੂੰ ਹੂੰ
ਉਪਰੰਤ ਜਦੋਂ ਸਮਾਪਤੀ ਹੋਈ ਦੀਵਾਨ ਦੀ ਸੰਧਿਆ ਦੀ, ਬਾਬਾ ਹਨੂੰਮਾਨ ਸਿੰਘ ਸਾਹਿਬ ਜੀ ਨੇ ਚਿੱਠੀ ਨੂੰ ਜਦੋਂ ਪੜ੍ਹਿਆ, ਚਿੱਠੀ ਨੂੰ ਪੜ੍ਹ ਕੇ ਉਹਨਾਂ ਦੇ ਰੌਂਗਟੇ ਖੜ੍ਹੇ ਹੋ ਗਏ। ਸਿੰਘਾਂ ਨੇ ਆਖਿਆ, ਮਹਾਂਪੁਰਖੋ, ਲੰਗਰ ਤਿਆਰ, ਪ੍ਰਸ਼ਾਦਾ ਛਕੋ।
ਹੂੰ
ਉਹਨਾਂ ਨੇ ਆਖਿਆ ਕਿ ਨਹੀਂ, ਹੁਣ ਸਿੱਖ ਕੌਮ 'ਤੇ ਭੀੜ ਪਈ ਹੈ, ਸਿੱਖ ਰਾਜ 'ਤੇ, ਅਤੇ ਹੁਣ ਪ੍ਰਸ਼ਾਦਾ ਛਕਣ ਦਾ ਸਮਾਂ ਨਹੀਂ ਹੈ। ਮਹਾਂਪੁਰਖਾਂ ਨੇ ਜਿੰਨੀ ਅਕਾਲੀ ਫੌਜ ਸੀ ਅਕਾਲ ਤਖਤ ਸਾਹਿਬ 'ਤੇ, ਸਾਰਿਆਂ ਨੂੰ ਆਪਣੇ ਪਾਸ ਬੁਲਾਇਆ, ਵਿਉਂਤਬੰਦੀ ਬਣਾ ਕੇ ਅਰਦਾਸਾਂ ਸੋਧ ਕੇ ਸ੍ਰੀ ਅਕਾਲ ਤਖਤ ਸਾਹਿਬ 'ਤੇ ਉਸ ਸਮੇਂ ਅਰਦਾਸਾਂ ਸੋਧ ਕੇ ਮਹਾਂਪੁਰਖਾਂ ਨੇ ਹਜ਼ਾਰਾਂ ਸਿੰਘਾਂ ਸਮੇਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਚਾਲੇ ਪਾ ਦਿੱਤੇ।
ਹੂੰ
ਇੱਧਰੋਂ ਲਾਲ ਸਿੰਘ, ਗੁਲਾਬ ਸਿੰਘ, ਤੇਜ ਸਿੰਘ, ਇਹਨਾਂ ਨੇ ਜੋ ਅੰਦਰ ਖਾਤੇ ਅੰਗਰੇਜ਼ਾਂ ਦੇ ਨਾਲ ਸੋ ਅੰਗਰੇਜ਼ ਰਾ ਸਿੱਖ ਰਾਜ ਨੂੰ ਅਧੀਨ ਕਰਨ ਵਾਸਤੇ ਜਿਹੜੀ ਗੱਲਬਾਤ ਕੀਤੀ ਸੀ, ਉਹ ਸਾਰੀ ਕਿ ਮੁੱਦਕੀ ਦੇ ਮੈਦਾਨ ਦੇ ਅੰਦਰ ਸਿੱਖ ਫੌਜਾਂ ਆਉਣਗੀਆਂ, ਅਸੀਂ ਵੀ ਨਾਲ ਆਵਾਂਗੇ ਅਸਵਾਰ ਹੋ ਕੇ। ਪਰ ਸਿੱਖ ਫੌਜਾਂ ਦੇ ਕੋਲ ਬਰੂਦ ਦੀ ਥਾਂ 'ਤੇ, ਗੋਲੀਆਂ ਦੀ ਥਾਂ 'ਤੇ ਉਹਨਾਂ ਦੇ ਕੋਲ ਇਸੇ ਤਰ੍ਹਾਂ ਜੋ ਅਸੀਂ ਆਪ ਜਦੋਂ ਅੰਗਰੇਜ਼ ਫੌਜ ਤੁਸੀਂ ਚੜ੍ਹ ਕੇ ਆਓਗੇ, ਅਸੀਂ ਉੱਥੋਂ ਚਲੇ ਜਾਵਾਂਗੇ। ਇਸ ਕਰਕੇ ਬਰੂਦ ਦੀ ਥਾਂ ਦੇ ਉੱਪਰ, ਗੋਲਿਆਂ ਦੀ ਥਾਂ ਦੇ ਉੱਪਰ ਸੋ ਸਰ੍ਹੋਂ ਸੀ ਜਿਹੜੀ ਉਹ ਅਸੀਂ ਭੇਜਾਂਗੇ, ਜਿਸ ਕਰਕੇ ਜੋ ਉਹਨਾਂ ਕੋਲ ਹਥਿਆਰ ਨਾ ਹੋਣਗੇ ਮਾਰੂ, ਉਹ ਤੁਹਾਡਾ ਮੁਕਾਬਲਾ ਨਹੀਂ ਕਰ ਸਕਣਗੇ।
ਇਸੇ ਤਰ੍ਹਾਂ ਉਹਨਾਂ ਨੇ ਗੱਦਾਰੀ ਕਰ ਦਿੱਤੀ ਕੁਝ ਚੰਦ
ਜਗੀਰਾਂ ਦੀ ਖਾਤਰ, ਚੰਦ ਪੈਸਿਆਂ ਦੀ ਖਾਤਰ। ਜਦੋਂ ਮੁੱਦਕੀ ਦੇ ਮੈਦਾਨ ਦੇ ਵਿੱਚ ਬਾਬਾ ਹਨੂਮਾਨ ਸਿੰਘ ਸਾਹਿਬ ਜੀ ਆਏ ਹਜ਼ਾਰਾਂ ਫੌਜਾਂ ਸਮੇਤ, ਉਸ ਸਮੇਂ ਅੰਗਰੇਜ਼ ਫੌਜ ਪਹਿਲਾਂ ਹੀ ਉੱਥੇ ਬੈਠੀ ਹੋਈ ਸੀ। ਉੱਥੇ ਅੰਗਰੇਜ਼ ਫੌਜ ਦੇ ਨਾਲ ਆਹਮੋ ਸਾਹਮਣੇ ਦਾ ਯੁੱਧ ਹੋਇਆ ਘਮਸਾਨ ਦਾ, ਜਿਹਦੇ ਵਿੱਚ ਸਿੰਘਾਂ ਨੇ ਅੰਗਰੇਜ਼ਾਂ ਨੂੰ ਜਿਸ ਤਰ੍ਹਾਂ ਘਮਸਾਨ ਦੇ ਯੁੱਧ ਦੇ ਅੰਦਰ ਲੋਹੇ ਦੇ ਚਣੇ ਚਬਾਏ, ਅੰਗਰੇਜ਼ ਫੌਜ ਪਿੱਛੇ ਹਟ ਗਈ ਸੀ।
ਉਸ ਟਾਈਮ ਦੱਸਦੇ ਆ ਕਿ ਸਿਰਫ ਐਲਾਨ ਨਹੀਂ ਹੋ ਸਕਿਆ ਸੀ, ਜਿਹੜਾ ਇਤਿਹਾਸ ਦੱਸਦਾ ਹੈ ਕਿ ਸਿੱਖ ਜੰਗ ਜਿੱਤ ਗਏ ਹੀ, ਪਰ ਐਲਾਨ ਕਰਨ ਵਾਲਾ ਕੋਈ ਨਹੀਂ ਸੀ। ਸਿਰਫ ਜਦੋਂ ਸ਼ਾਹ ਮੁਹੰਮਦ ਨੇ ਕਿਹਾ ਕਿ ਇੱਕ ਸਰਦਾਰ ਬਾਜੋਂ ਫੌਜਾਂ ਜਿੱਤ ਕੇ ਅੰਦਰੋਂ
ਹਾਰੀਆਂ, ਅੰਤ ਨੂੰ ਹਾਰੀਆਂ। ਬਿਲਕੁਲ ਸਿੱਖ ਫੌਜਾਂ ਜਿਹੜੀਆਂ ਉਹ ਜਿੱਤ ਚੁੱਕੀਆਂ ਸਨ ਅਕਾਲੀ ਬਾਬਾ ਹਨੂਮਾਨ ਸਿੰਘ ਜੀ ਦੀ ਅਗਵਾਈ ਦੇ ਹੇਠ। ਪਰ ਜਦੋਂ ਜਰਨੈਲ ਜਿਹੜੇ ਡੋਗਰੇ ਸੀ ਉਹ ਜਦੋਂ ਗਦਾਰੀ ਕਰ ਗਏ, ਉਦੋਂ ਬਾਅਦ ਅੰਗਰੇਜ਼ ਫੌਜ ਪਿੱਛੇ ਹਟ ਗਈ ਸੀ ਫੇਰੂ ਸ਼ਹਿਰ ਦੀ ਤਰਫ। ਫਿਰ ਬਾਬਾ ਹਨੂਮਾਨ ਸਿੰਘ ਜੀ ਮਗਰ ਗਏ ਫੌਜਾਂ ਨੂੰ ਲੈ ਕੇ ਤੇ ਫੇਰੂ ਸ਼ਹਿਰ ਦੀ ਧਰਤੀ ਤੇ ਵੀ ਬਾਬਾ ਜੀ ਨੇ ਜੰਗ ਲੜਿਆ।
ਓਕੇ।
ਫਿਰ ਜਿਹੜੇ ਸਿੱਖ ਰਾਜੇ ਸਨ ਸਿੱਖ ਰਿਆਸਤਾਂ ਦੇ ਕੁਝ, ਜਿਸ ਤਰ੍ਹਾਂ ਰਾਜਾ ਕਰਮ ਸਿੰਘ ਹੋਰ, ਇਸ ਤਰ੍ਹਾਂ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਵੀ ਤੁਹਾਡੇ ਨਾਲ ਹਾਂ। ਜਦ ਬਾਬਾ ਜੀ ਨੇ ਆਖਿਆ ਵੀ ਜਿਹੜੇ ਸਿੱਖ ਰਾਜੇ ਸਿੱਖ ਰਿਆਸਤਾਂ ਦੇ ਹਨ ਵੀ ਇਹ ਵੀ ਸਾਡੀ ਮਦਦ ਕਰਨ, ਤਾਂ ਬਾਬਾ ਜੀ ਫਿਰ ਇੱਥੋਂ ਜਿਹੜੇ ਸਿੰਘ ਬਾਬਾ ਜੀ ਨਾਲ ਸਨ ਉੱਥੋਂ ਬਾਬਾ ਜੀ ਪਟਿਆਲੇ ਗਏ। ਇੱਥੇ ਬਾਬਾ ਜੀ ਨੇ ਪਟਿਆਲੇ ਜਾ ਕਰਕੇ ਡੇਰਾ ਕੀਤਾ, ਰੁਕੇ। ਇੱਥੋਂ ਫਿਰ ਬਾਬਾ ਜੀ ਨੇ ਸਿੰਘਾਂ ਨੂੰ ਆਖਿਆ, ਕਿਉਂਕਿ ਬਾਬਾ ਜੀ ਜਦੋਂ ਅਕਾਲ ਤਖਤ ਸਾਹਿਬ ਤੋਂ ਚੱਲੇ ਸੀ ਪ੍ਰਸ਼ਾਦਾ ਲੰਗਰ ਨਹੀਂ ਸੀ ਛਕਿਆ ਮਹਾਂਪੁਰਖਾਂ ਨੇ, ਉਦੋਂ ਤੋਂ ਭੁੱਖੇ ਸਨ। ਫੌਜਾਂ ਨੇ ਆਖਿਆ ਮਹਾਂਪੁਰਸ਼ੋ ਲੰਗਰ ਤਿਆਰ ਕਰ ਲਈਏ। ਮਹਾਂਪੁਰਖਾਂ ਦੀ ਆਗਿਆ ਦੇ ਨਾਲ ਮਹਾਂਪੁਰਖਾਂ ਨੇ ਆਖਿਆ ਉਤਾਰੇ ਕਰਕੇ ਲੰਗਰ ਤਿਆਰ ਕਰੋ। ਲੰਗਰ ਤਿਆਰ ਸ਼ੁਰੂ ਹੋਣਾ। ਰਾਜੇ ਕਰਮ ਸਿੰਘ ਨੂੰ ਜਦੋਂ ਪਤਾ ਲੱਗਾ ਕਿ ਬਾਬਾ ਹਨੂਮਾਨ ਸਿੰਘ ਜੀ ਇੱਥੇ ਆਏ ਹਨ ਫੌਜਾਂ ਸਮੇਤ ਤੇ ਉਹਨਾਂ ਦਾ ਸ਼ਹੀਦ ਹੋਣਾ ਬਹੁਤ ਜ਼ਰੂਰੀ ਹੈ, ਜੇ ਉਹ ਸ਼ਹੀਦ ਨਾ ਹੋਏ ਤਾਂ ਫਿਰ ਜਿਹੜਾ ਸਿੱਖ ਰਾਜ ਅੰਗਰੇਜ਼ਾਂ ਅਧੀਨ ਨਹੀਂ ਹੋ ਸਕਦਾ।
ਨਹੀਂ ਹੋ ਸਕਦਾ ਜੀ।
ਇਸ ਕਰਕੇ ਫਿਰ ਉਹਨਾਂ ਨੇ ਅੰਗਰੇਜ਼ਾਂ ਨੂੰ ਆਖਿਆ, ਅੰਗਰੇਜ਼ਾਂ ਦੇ ਜਿਹੜੇ ਜਰਨੈਲ ਸੀ ਉਹਨਾਂ ਨੂੰ ਇਤਲਾਹ ਦਿੱਤੀ ਕਿ ਬਾਬਾ ਜੀ ਇੱਥੇ ਪਹੁੰਚ ਗਏ ਹਨ ਪਟਿਆਲੇ ਦੀ ਧਰਤੀ ਤੇ, ਤੇ ਤੁਸੀਂ ਵੀ ਆਓ, ਘੇਰਾਬੰਦੀ ਕਰਕੇ ਇਹਨਾਂ ਨੂੰ ਸ਼ਹੀਦ ਕਰੀਏ।
ਅੰਗਰੇਜ਼ ਜਦੋਂ ਫੌਜ ਆਈ ਉੱਥੇ, ਇਹਨਾਂ ਦੇ ਜਿਹੜੇ ਜਰਨੈਲ ਸੀ ਉੱਥੇ ਆਏ, ਰਾਜੇ ਕਰਮ ਸਿੰਘ ਨੇ ਆਪਣੀ ਨਾਲ ਫੌਜ ਲੈ ਕੇ ਬਾਬਾ ਜੀ ਦੇ ਉੱਪਰ ਹਮਲਾ ਬੋਲਿਆ।
ਹੂੰ ਓਕੇ।
ਹਾਂਜੀ, ਇੱਥੇ ਸੋ ਮਹਾਂਪੁਰਖਾਂ ਦੇ ਉਸ ਸਮੇਂ ਜਦੋਂ ਹਮਲਾ ਬੋਲਿਆ ਗਿਆ ਤੇ ਤੋਪਾਂ ਦੇ ਨਾਲ, ਤੇ ਮਹਾਂਪੁਰਖਾਂ ਨੇ ਉਸ ਸਮੇਂ ਰਾਜੇ ਕਰਮ ਸਿੰਘ ਨੂੰ ਆਖਿਆ ਵੀ ਅਸੀਂ ਇੱਥੋਂ ਚਲੇ ਜਾਣਾ ਸੀ ਪ੍ਰਸ਼ਾਦਾ ਲੰਗਰ ਛਕ ਕੇ, ਚਲੋ ਜੇ ਤੂੰ ਹਉਮੈ ਹੰਕਾਰ ਦੇ ਵਿੱਚ ਆ ਕੇ ਸਾਡੇ 'ਤੇ ਹਮਲਾ ਕੀਤਾ, ਤੈਨੂੰ ਮਾਣ ਹੈ ਆਪਣੀਆਂ ਤੋਪਾਂ 'ਤੇ।
ਹੂੰ
ਤੇ ਮਹਾਂਪੁਰਖਾਂ ਨੇ ਆਖਿਆ ਤੋਪਾਂ ਅਸੀਂ ਚੱਲਣ ਨਹੀਂ ਦਿਆਂਗੇ। ਤਾਂ ਮਹਾਂਪੁਰਖਾਂ ਨੇ ਕਹਿੰਦੇ ਜਿਹੜਾ ਕਮਰ ਕਸਾ ਸੀ ਨਾ, ਖੇਸੀ ਸੀ ਮਹਾਂਪੁਰਖਾਂ ਦੇ ਕੋਲ, ਉਹ ਮਹਾਂਪੁਰਖਾਂ ਨੇ ਲਾਹ ਕੇ ਉਸ ਤੋਪ ਦੇ ਮੂੰਹ ਦੇ ਵਿੱਚ ਪਾਤੀ, ਕਹਿੰਦੇ ਹੁਣ ਚਲਾ ਜੇ ਚਲਾ ਸਕਦੇ।
ਹੂੰ ਹੂੰ ਹੂੰ
ਉਹ ਫਿਰ ਤੋਪ ਸੀ ਜਿਹੜੀ ਨਕਾਰਾ ਹੋ ਗਈ, ਚੱਲੀ ਨਹੀਂ ਸੀ।
ਓਕੇ।
ਉੱਥੇ ਫਿਰ ਇਤਿਹਾਸ ਦੇ ਵਿੱਚ ਦਰਜ ਹੈ ਜੀ।
ਇਤਿਹਾਸ ਵਿੱਚ ਦਰਜ ਹੈ ਸਾਰਾ ਕੁਝ।
ਉਸ ਤੋਂ ਬਾਅਦ ਉੱਥੇ ਫਿਰ ਸਿੱਖ ਫੌਜ ਦਾ ਅਤੇ ਅੰਗਰੇਜ਼ ਫੌਜ ਦਾ ਆਹਮੋ ਸਾਹਮਣੇ ਦਾ ਜੰਗ ਹੋਇਆ।
ਹੂੰ
ਉੱਥੇ ਫਿਰ ਜੰਗ ਲੜਦਿਆਂ ਹੋਇਆਂ ਸਿੰਘ ਘੜਾਮ ਦੀ ਤਰਫ, ਰਾਜਪੁਰੇ ਦੀ ਤਰਫ ਚਲੇ ਗਏ। ਘੜਾਮ ਦੀ ਧਰਤੀ 'ਤੇ ਜੋ ਤ੍ਰੇਤੇ ਯੁੱਗ ਤੋਂ ਇੱਕ ਕਿਲ੍ਹਾ ਬਣਿਆ ਸੀ ਭਗਵਾਨ ਰਾਮਚੰਦਰ ਜੀ ਦੇ ਨਾਨੇ ਦਾ, ਉੱਥੇ ਮਹਾਂਪੁਰਖਾਂ ਨੇ ਇੱਕ ਪੁਰਾਣਾ ਕਿਲ੍ਹਾ ਵੇਖ ਕੇ ਉੱਥੇ ਮਹਾਂਪੁਰਖਾਂ ਨੇ ਕਿਲ੍ਹੇ ਦੀ ਸ਼ਰਨ ਲਈ।
ਹੂੰ
ਹੁਣ ਇੱਥੇ ਕਿਲ੍ਹੇ ਵਿੱਚ ਰਹਿ ਕੇ ਵਿਉਂਤਬੰਦੀ ਬਣਾ ਕੇ ਅੰਗਰੇਜ਼ਾਂ ਨਾਲ ਜੰਗ ਲੜਿਆ ਜਾਵੇ।
ਹੂੰ
ਉੱਥੇ ਮਹਾਂਪੁਰਖਾਂ ਨੇ ਜਾ ਕਰਕੇ ਕਿਲ੍ਹੇ ਦੇ ਵਿੱਚ ਅਤੇ ਸਿੰਘਾਂ ਨੇ ਉਤਾਰਾ ਕੀਤਾ ਅਤੇ ਮੋਰਚਾਬੰਦੀ ਬਣਾਈ ਅਤੇ ਅੰਗਰੇਜ਼ ਫੌਜ ਫਿਰ ਮਗਰ ਆਈ ਉੱਥੇ ਵੀ, ਕਿਉਂਕਿ ਉਹਨਾਂ ਨੂੰ ਪਤਾ ਸੀ ਜੇ ਮਹਾਂਪੁਰਖ ਜਿਉਂਦੇ ਰਹੇ ਅਤੇ ਅਸੀਂ ਸਿੱਖ ਰਾਜ ਨੂੰ ਆਪਣੇ ਅਧੀਨ।
ਹੂੰ ਕਿਉਂਕਿ ਸਿੱਖ ਰਾਜ ਦੇ ਜਥੇਦਾਰ ਸੀ ਅਕਾਲ ਤਖਤ ਸਾਹਿਬ ਦੇ, ਜੇ ਅਕਾਲ ਤਖਤ ਦਾ ਤਖਤ ਦਾ ਜਥੇਦਾਰ ਹੀ ਜਿਉਂਦਾ ਸੀ ਤੇ ਉਹ ਉਹਨੇ ਕੇ ਕਾਬਜ਼ ਨਹੀਂ ਹੋ ਸਕਦੇ ਸੀ ਪੰਜਾਬ 'ਤੇ।
ਜਥੇਦਾਰ ਸੀ ਮਹਾਂਪੁਰਖ, ਕਿਉਂਕਿ ਬਿਲਕੁਲ ਬਿਲਕੁਲ ਉਹਨਾਂ ਨੂੰ ਪਤਾ ਸੀ ਮਹਾਂਪੁਰਖਾਂ ਦੇ ਜੇ ਬਾਬਾ ਹਨੂੰਮਾਨ ਸਿੰਘ ਜੀ ਨੇ ਇੱਕ ਆਵਾਜ਼ ਮਾਰੀ ਕੌਮ ਨੂੰ ਤੇ ਸਾਰੀ ਕੌਮ ਨੇ ਇਕੱਠੀ ਹੋ ਜਾਣਾ। ਇਸ ਕਰਕੇ ਇਹ ਕੌਮ ਦੇ ਜਥੇਦਾਰ, ਕਿਉਂਕਿ ਉਹਨਾਂ ਸਮੇਂ ਦੇ ਅੰਦਰ ਜਿਹੜੇ ਬੁੱਢਾ ਦਲ ਦੇ ਮੁਖੀ ਹੋਇਆ ਕਰਦੇ ਸੀ ਨਾ, ਉਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁੰਦੇ ਸਨ।
ਜਥੇਦਾਰ
ਜਿਸ ਤਰ੍ਹਾਂ ਅਕਾਲੀ ਫੂਲਾ ਸਿੰਘ ਜੀ ਬੁੱਢਾ ਦਲ ਦੇ ਵੀ ਮੁਖੀ ਸਨ, ਸ੍ਰੀ ਅਕਾਲ ਤਖਤ ਸਾਹਿਬ ਦੇ ਵੀ ਇਸੇ ਤਰ੍ਹਾਂ।
ਹੂੰ ਹੂੰ
ਸੋ ਉਹਨਾਂ ਨੂੰ ਪਤਾ ਸੀ ਕਿ ਇਹਨਾਂ ਨੇ ਕੌਮ ਨੂੰ ਆਵਾਜ਼ ਦਿੱਤੀ ਇੱਕ ਤੇ ਸਾਰੀ ਕੌਮ ਨੇ ਇਕੱਠੀ ਹੋ ਜਾਣਾ, ਸਿੱਖ ਇੱਕ ਬਚਨ 'ਤੇ ਇਹਨਾਂ ਦੇ ਲੜਨ ਮਰਨ ਵਾਸਤੇ ਤਿਆਰ ਹੋ ਜਾਣਗੇ, ਇਸ ਕਰਕੇ ਇਹਨਾਂ ਦੀ ਸ਼ਹੀਦੀ ਜ਼ਰੂਰੀ ਹੈ।
ਹੂੰ
ਉੱਥੋਂ ਮਹਾਂਪੁਰਖਾਂ ਦਾ ਪਿੱਛਾ ਕਰਦੀ ਫੌਜ ਗਈ ਅਤੇ ਘੜਾਮ ਦੇ ਕਿਲ੍ਹੇ ਦੇ ਵਿੱਚ ਵੀ ਜੰਗ ਹੋਇਆ। ਉੱਥੋਂ ਘੇਰਾਬੰਦੀ ਤੋੜ ਕੇ ਮਹਾਂਪੁਰਖ ਅੱਗੇ ਚੱਲੇ ਜੰਗ ਲੜਦਿਆਂ ਹੋਇਆਂ। ਇੱਥੇ ਕਹਿੰਦੇ ਮਹਾਂਪੁਰਖਾਂ ਦੇ ਜੋ ਵੱਖੀ ਦੇ ਵਿੱਚ ਵੀ ਗੋਲਾ ਲੱਗਾ, ਗੋਲੀ ਲੱਗੀ ਬਾਂਹ ਦੇ ਵਿੱਚ।
ਹੂੰ
ਸੋ ਮਹਾਂਪੁਰਖ ਕਮਰ ਕੱਸਾ ਕਰਕੇ ਇੱਥੋਂ ਅੱਗੇ ਗਏ। ਫਿਰ ਮਹਾਂਪੁਰਖ ਸੁਹਾਣੇ ਦੀ ਧਰਤੀ 'ਤੇ ਪਹੁੰਚੇ।
ਹੂੰ
ਸੁਹਾਣੇ ਦੀ ਧਰਤੀ ਸ਼ਿਵਾਲਿਕ ਦੀਆਂ ਪਹਾੜੀਆਂ, ਬੀਆਬਾਨ ਜੰਗਲ ਸੀ।
ਹੂੰ
ਇੱਥੇ ਮਹਾਂਪੁਰਖਾਂ ਨੇ ਜਾ ਕਰਕੇ ਉਤਾਰਾ ਕੀਤਾ, ਸਿੰਘ ਇੱਥੇ ਰਹੇ। ਜਿਹੜੇ ਸਿੰਘ ਜ਼ਖਮੀ ਸਨ ਉਹਨਾਂ ਸਿੰਘਾਂ ਦਾ ਇਲਾਜ ਹੋਇਆ, ਮਹਾਂਪੁਰਖਾਂ ਦਾ ਵੀ ਇਲਾਜ ਹੋਇਆ। ਸਿੰਘਾਂ ਨੇ ਬੇਨਤੀ ਵੀ ਕੀਤੀ, ਮਹਾਂਪੁਰਖੋ ਸੋ ਆਪ ਜੀ ਦਾ ਇਲਾਜ ਕਰਕੇ ਸੋ ਆਪ ਜੀ ਇੱਥੇ ਚ ਇੱਥੋਂ ਚਲੇ ਜਾਓ, ਕਿਉਂਕਿ ਆਪ ਜੀ ਤਾਂ ਫਿਰ ਦੁਬਾਰਾ ਅਕਾਲੀ ਫੌਜ ਤਿਆਰ ਕਰ ਲਵੋਗੇ, ਜੇ ਤੁਸੀਂ ਸ਼ਹੀਦ ਹੋ ਗਏ ਤਾਂ ਫਿਰ ਤੁਹਾਡੇ ਵਰਗਾ ਜਰਨੈਲ ਸਾਨੂੰ ਦੁਬਾਰਾ ਨਹੀਂ ਮਿਲਣਾ। ਸੋ ਮਹਾਂਪੁਰਖਾਂ ਨੇ ਆਖਿਆ ਕਿ ਨਹੀਂ, ਅਸੀਂ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਤੁਰੇ ਸੀ ਤੇ ਅਸੀਂ ਇਹੀ ਅਰਦਾਸ ਕੀਤੀ ਸੀ ਕਿ ਅਸੀਂ ਹੁਣ ਜਿੰਨਾ ਸਮਾਂ ਸਿੱਖ ਰਾਜ ਨੂੰ ਬਚਾ ਕੇ ਸਿੱਖ ਰਾਜ ਦੀ ਆਬਰੂ ਇੱਜ਼ਤ ਨੂੰ ਰੱਖਣ ਵਾਸਤੇ ਸਾਨੂੰ ਜੇ ਸ਼ਹੀਦੀ ਵੀ ਦੇਣੀ ਪਵੇ, ਅਸੀਂ ਆਪਣੀ ਸ਼ਹਾਦਤ ਦੇਵਾਂਗੇ। ਸੋ ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਸੋ ਮਹਾਂਪੁਰਖਾਂ ਨੇ ਇੱਥੇ ਕੁਝ ਦਿਨ ਮਹਾਂਪੁਰਖ ਰਹੇ। ਜਦੋਂ ਅੰਗਰੇਜ਼ ਫੌਜ ਪੈੜ ਨੱਪਦੀ, ਜਰਨੈਲ ਸਾਰੇ ਮਗਰ ਆਏ, ਘੇਰਾਬੰਦੀ ਕੀਤੀ, ਪਤਾ ਲੱਗਾ ਕਿ ਇੱਥੇ ਹੀ ਹਨ ਬਾਬਾ ਜੀ, ਫੌਜ ਅਕਾਲੀ ਇੱਥੇ ਹੈ। ਘੇਰਾਬੰਦੀ ਕੀਤੀ ਗਈ। ਘੇਰਾਬੰਦੀ ਕਰਕੇ ਵਿਉਂਤ ਦੇ ਨਾਲ ਦੁਬਾਰਾ ਫਿਰ ਜੰਗ ਸ਼ੁਰੂ ਹੋਇਆ। ਉੱਥੋਂ ਫਿਰ ਮਹਾਂਪੁਰਖਾਂ ਨੇ ਦੇਖਿਆ ਕਿ ਹੁਣ ਇੱਥੋਂ ਜਾਣ ਦਾ ਸਮਾਂ ਨਹੀਂ ਹੈ, ਆਹਮੋ ਸਾਹਮਣੇ ਹੋ ਕੇ ਜੰਗ ਲੜਨ ਦਾ ਸਮਾਂ ਹੈ। ਸੋ ਮਹਾਂਪੁਰਖਾਂ ਨੇ ਜਿੰਨੀ ਅਕਾਲੀ ਫੌਜ ਬਚੀ ਸੀ, ਮਹਾਂਪੁਰਖਾਂ ਦੇ ਕੋਲ ਕੁਝ ਗਿਣਤੀ ਦੇ ਸਿੰਘ ਸਨ, ਮਹਾਂਪੁਰਖਾਂ ਨੇ ਸਾਰਿਆਂ ਨੂੰ ਆਪਣੇ ਕੋਲ ਆਵਾਜ਼ ਮਾਰ ਕੇ ਆਖਿਆ ਕਿ ਹੁਣ ਆਹਮੋ ਸਾਹਮਣੇ ਲੜ ਕੇ ਸ਼ਹੀਦ ਹੋਣ ਦਾ ਸਮਾਂ ਹੈ। ਸੋ ਮਹਾਂਪੁਰਖਾਂ ਦੇ ਸਮੇਤ ਜਿੰਨੀ ਫੌਜ ਸੀ, ਸੋ ਮਹਾਂਪੁਰਖਾਂ ਨੇ ਆਹਮਣੇ ਆਹਮਣੇ ਸਾਹਮਣੇ ਦਾ ਜੰਗ ਲੜਿਆ। ਇੱਥੇ ਜੰਗ ਲੜਦਿਆਂ ਹੋਇਆਂ ਸੋ ਮਹਾਂਪੁਰਖਾਂ ਨੇ ਇੱਥੇ ਸ਼ਹਾਦਤ ਜਾਮ ਪੀਤਾ ਸੋਹਾਣਾ ਸਾਹਿਬ ਦੀ ਧਰਤੀ ਤੇ ਉੱਨੀ ਜੂਨ ਅਠਾਰਾਂ ਸੌ ਪੰਤਾਲੀ ਨੂੰ।
ਉੱਥੇ
ਉੱਥੇ ਮਹਾਂਪੁਰਖਾਂ ਦਾ ਤੇ ਅਨੇਕਾਂ ਸਿੰਘ ਸ਼ਹੀਦਾਂ ਦੀ ਯਾਦ ਦੇ ਅੰਦਰ ਗੁਰਦੁਆਰਾ ਸਿੰਘ ਸ਼ਹੀਦਾਂ ਸੁਸ਼ੋਭਿਤ ਹੈ। ਸੋ ਇਸੇ ਤਰ੍ਹਾਂ ਸੋ ਮਹਾਂਪੁਰਖਾਂ ਦੀ ਜਿਹੜੀ ਕੁਰਬਾਨੀ ਹੈ ਬਹੁਤ ਵੱਡੀ ਹੈ।
ਇੱਕ ਮਿੰਟ ਮੈਂ ਬਾਬਾ ਜੀ ਰੋਕੂੰ ਤੈਨੂੰ। ਮੈਂ ਦਰਸ਼ਕਾਂ ਨੂੰ ਇੱਕ ਗੱਲ ਦੱਸਣੀ ਚਾਹੂੰਗਾ, ਸੰਗਤ ਨੂੰ ਜਿੰਨੇ ਵੀ ਆ, ਕਿ ਦੇਖੋ ਇਹ ਹੁੰਦੀ ਆ ਅਕਾਲ ਤਖਤ ਦੇ ਜਥੇਦਾਰ ਦੀ ਅਹਿਮੀਅਤ। ਕਹਿੰਦੇ ਆ ਕਿ ਅੰਗਰੇ ਉਹ ਰਾਜ ਅੰਗਰੇਜ਼ਾਂ ਦੇ ਰਾਜ ਨੂੰ ਕਿਹਾ ਜਾਂਦਾ ਸੀ ਜਿਹਦੇ ਵਿੱਚ ਸੂਰਜ ਨਹੀਂ ਛਿਪਦਾ, ਮਤਲਬ ਕਿ ਸਾਰੀ ਦੁਨੀਆ ਦੇ ਉੱਤੇ ਰਾਜ ਕਰਦੇ ਆ ਰਹੇ ਸੀ ਉਹ, ਪਰ ਉਹਨਾਂ ਦੀ ਨੀਂਦ ਹਰਾਮ ਕਰਕੇ ਰੱਖ ਦਿੱਤੀ ਸੀ ਬਾਬਾ ਹਨੂਮਾਨ ਸਿੰਘ ਜੀ ਸਾਡੇ ਜਿਹੜੇ ਜਥੇਦਾਰ, ਉਹਨਾਂ ਨੇ ਉਹਨਾਂ ਦਾ ਉਹਨਾਂ ਨੂੰ ਡਰ ਪੈ ਗਿਆ ਸੀ ਕਿ ਜੇਕਰ ਇਹਨਾਂ ਨੂੰ ਸ਼ਹੀਦ ਨਾ ਕੀਤਾ ਤੇ ਅਸੀਂ ਪੰਜਾਬ ਦੇ ਵਿੱਚ ਕਾਬਜ਼ ਨਹੀਂ ਹੋ ਸਕਦੇ। ਇੰਨੀ ਜ਼ਿਆਦਾ ਅਹਿਮੀਅਤ ਜਿਹੜੀ ਆ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੀ ਹੁੰਦੀ ਆ, ਤੇ ਜਿਹੜੀ ਅੱਜ ਬਰਕਰਾਰ ਆ ਜਾਂ ਨਹੀਂ ਇਹ ਤੁਸੀਂ ਵੀ ਜਾਣਦੇ ਹੋ ਸਾਰੇ, ਪਰ ਅਕਾਲ ਤਖਤ ਦੇ ਜਥੇਦਾਰਾਂ ਦੀ ਜਿਹੜੀ ਅਹਿਮੀਅਤ ਉਹ ਇਹ ਰਖਾਉਂਦੀ ਸੀ ਕਿ ਵੱਡੇ ਤੋਂ ਵੱਡੇ ਜਿਹੜੇ ਰਾਜ ਕਰਨ ਵਾਲੇ ਆ ਉਹ ਵੀ ਡਰਦੇ ਸੀ ਉਹਨਾਂ ਤੋਂ, ਸਿਰਫ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ। ਹਾਂਜੀ, ਉਹ ਉਹਨਾਂ ਦੇ ਸੰਬੰਧ ਦੇ ਵਿੱਚ ਫਿਰ ਸਮਾਗਮ ਵੀ ਇੱਥੇ ਹੁੰਦੇ ਆ ਜੀ।
ਮਹਾਂਪੁਰਖਾਂ ਦਾ ਜਿਸ ਤਰ੍ਹਾਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਜੀ ਕਿ ਜਿਹੜਾ ਇਤਿਹਾਸ ਹੈ ਉਸ ਨੂੰ ਅਲੋਪ ਕੀਤਾ ਗਿਆ, ਸੋ ਬਹੁਤ ਘੱਟ ਸੰਗਤ ਨੂੰ, ਪੰਥ ਨੂੰ ਮਹਾਂਪੁਰਖਾਂ ਦੇ ਇਤਿਹਾਸ ਬਾਰੇ ਪਤਾ ਹੈ। ਇਹ ਤਾਂ ਕਰਕੇ ਕਿਉਂਕਿ ਨਾ ਤਾਂ ਸਾਡੇ ਧਰਮ ਦੇ ਅੰਦਰ ਇਹ ਗੁਰਦੁਆਰਿਆਂ ਦੇ ਵਿੱਚ ਤੇ ਧਰਮ ਪ੍ਰਚਾਰ ਕਮੇਟੀਆਂ ਵੱਲੋਂ ਵੀ ਇਹ ਇਤਿਹਾਸ ਹੈ ਜਿਹੜਾ ਨਹੀਂ ਪੜ੍ਹਾਇਆ। ਸਰਕਾਰਾਂ ਨੇ ਤਾਂ ਕੀ ਪੜ੍ਹਾਉਣਾ, ਜਿਸ ਤਰ੍ਹਾਂ ਸੁਲਤਾਨ ਟੀਪੂ, ਝਾਂਸੀ ਦੀ ਰਾਣੀ ਤੇ ਸ਼ੇਰ ਸ਼ਾਹ ਸੂਰੀ, ਇਹਨਾਂ ਸਾਰਿਆਂ ਦਾ ਇਤਿਹਾਸ ਪੜ੍ਹਾਇਆ ਜਾਂਦਾ, ਔਰੰਗਜ਼ੇਬ ਦਾ ਕਿਤਾਬਾਂ ਦੇ ਵਿੱਚ, ਪਰ ਮਹਾਂਪੁਰਖਾਂ ਦਾ ਇਤਿਹਾਸ ਕਿਉਂ ਨਹੀਂ ਪੜ੍ਹਾਇਆ ਜਾਂਦਾ? ਇਸੇ ਤਰ੍ਹਾਂ ਨਹੀਂ ਪੜ੍ਹਾਇਆ ਜਾਂਦਾ ਕਿਉਂਕਿ ਸਾਡੀ ਜਿਹੜੀ ਅਗਲੀ ਆਉਣ ਵਾਲੀ ਜਿਹੜੀਆਂ ਪੀੜ੍ਹੀਆਂ ਉਹਨਾਂ ਨੂੰ ਸਾਡੇ ਸਿੱਖ ਇਤਿਹਾਸ ਤੋਂ ਦੂਰ ਕੀਤਾ ਜਾ ਰਿਹਾ, ਕਿਉਂਕਿ ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਭੁੱਲ ਜਾਂਦੀਆਂ, ਉਹ ਕੌਮਾਂ ਸਦਾ ਲਈ ਖਤਮ ਹੋ ਜਾਂਦੀਆਂ। ਇਸ ਕਰਕੇ ਸਾਨੂੰ ਖਤਮ ਕਰਨ ਲਈ ਹੁਣ ਸਾਨੂੰ ਇਤਿਹਾਸ ਤੋਂ ਦੂਰ ਕੀਤਾ ਗਿਆ, ਕਿਉਂਕਿ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਜਿਹੜੇ ਸੂਰਮੇ ਹੋਏ ਹਨ ਜਰਨੈਲ ਕੌਮ ਦੇ, ਉਹਨਾਂ ਦਾ ਇਤਿਹਾਸ ਸਿੱਖਾਂ ਦੀਆਂ ਬੱਚਿਆਂ ਨੂੰ, ਪੀੜ੍ਹੀਆਂ ਨੂੰ ਅਗਾਂਹ ਪੜ੍ਹਾਇਆ ਜਾਵੇ। ਕਿਉਂਕਿ
ਤੁਸੀਂ ਫਿਰ ਉਹਨਾਂ ਦੀ ਯਾਦ ਦੇ ਵਿੱਚ ਕੀ ਕਰ ਰਹੇ ਹੋ, ਉਹਨਾਂ ਨੂੰ ਇਤਿਹਾਸ ਨੂੰ ਅੱਗੇ ਲਿਆਉਣ ਦੇ ਵਿੱਚ ਕੀ ਉਪਰਾਲਾ ਕਰ ਰਹੇ ਹੋ?
ਸੋ ਮਹਾਂਪੁਰਖਾਂ ਦੀ ਯਾਦ ਦੇ ਵਿੱਚ ਨਗਰ ਵੱਲੋਂ ਪਿਛਲੇ ਚਾਰ ਪੰਜ ਸਾਲ ਤੋਂ ਇਹ ਬਹੁਤ ਵੱਡੇ ਪੱਧਰ 'ਤੇ ਉਪਰਾਲਾ ਕੀਤਾ ਗਿਆ ਹੈ। ਜਿੰਨੀਆਂ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਹਨ, ਨਗਰ ਤੋਂ ਜਾਂ ਬਾਹਰੋਂ ਨਗਰ ਦੀ ਸੰਗਤ ਵੱਲੋਂ, ਸਾਰਿਆਂ ਵੱਲੋਂ ਮਹਾਂਪੁਰਖਾਂ ਦੀ ਯਾਦ ਦੇ ਵਿੱਚ ਹੁਣ ਹਰ ਸਾਲ ਸੋ ਜਿਸ ਤਰ੍ਹਾਂ ਇਤਿਹਾਸ ਨੂੰ ਦੱਸਣ ਵਾਸਤੇ ਸੰਗਤਾਂ ਨੂੰ ਮਹਾਂਪੁਰਖਾਂ ਦੇ ਹਰ ਸਾਲ ਮਹਾਂਪੁਰਖਾਂ ਦਾ ਸਾਲਾਨਾ ਜਨਮ ਦਿਹਾੜਾ ਇਸ ਪਾਵਨ ਸਥਾਨ 'ਤੇ ਮਨਾਇਆ ਜਾਂਦਾ ਹੈ। ਤਿੰਨ ਰੋਜ਼ਾ ਗੁਰਮਤਿ ਸਮਾਗਮ ਹੁੰਦੇ ਹਨ, ਜਿਸ ਤਰ੍ਹਾਂ ਦਸ ਦਾ, ਗਿਆਰਾਂ ਦਾ, ਬਾਰਾਂ ਦਾ। ਇਸ ਵਾਰ ਵੀ ਦਸ ਦਾ ਰਾਤ ਦਾ, ਦਸ ਦਸੰਬਰ ਦਾ ਜੀ, ਗਿਆਰਾਂ ਦਸੰਬਰ ਦਾ ਦਿਨ ਦਾ ਸਵੇਰੇ ਦਸ ਤੋਂ ਦੁਪਹਿਰ ਚਾਰ ਵਜੇ ਤੱਕ।
ਦਸ ਦਸੰਬਰ,
ਸੋ ਗਿਆਰਾਂ ਦਸੰਬਰ ਨੂੰ ਜਿਸ ਤਰ੍ਹਾਂ ਸਿੰਘ ਸਾਹਿਬ ਗਿਆਨੀ ਭਾਈ ਪਿੰਦਰਪਾਲ ਸਿੰਘ ਜੀ ਪਹੁੰਚ ਰਹੇ ਹਨ, ਇਸੇ ਤਰ੍ਹਾਂ ਬਾਰਾਂ ਦੇ ਦਿਨ ਦਾ ਸ੍ਰੀ ਅਖੰਡ ਪਾਠ ਸਾਹਿਬ ਦੀ ਸਮਾਪਤੀ ਉਪਰੰਤ ਉਹਦੇ ਵਿੱਚ ਵੀ ਪੰਥ ਦੀਆਂ ਮਹਾਨ ਸ਼ਖਸੀਅਤਾਂ, ਸੋ ਤਖਤਾਂ ਦੇ ਜਥੇਦਾਰ ਸਿੰਘ ਸਾਹਿਬਾਨ, ਗੁਣੀ ਗਿਆਨੀ ਸੰਤ ਮਹਾਂਪੁਰਸ਼, ਰਾਗੀ ਢਾਡੀ, ਉਹ ਸਾਰੇ ਪਹੁੰਚ ਰਹੇ ਹਨ। ਸੋ ਨਗਰ ਵੱਲੋਂ ਜਿੰਨਾ ਵੀ ਹੋ ਸਕਦਾ ਹੈ ਵੱਧ ਤੋਂ ਵੱਧ ਇਤਿਹਾਸ ਛਪਾ ਕੇ ਵੀ ਵੰਡਿਆ ਜਾ ਰਿਹਾ ਸੰਗਤਾਂ ਵਿੱਚ, ਜਿਸ ਤਰ੍ਹਾਂ ਕੈਲੰਡਰ ਦੁਆਰਾ ਵੀ, ਵੈਸੇ ਵੀ ਪੁਸਤਕਾਂ ਦੇ ਦੁਆਰਾ ਵੀ ਇਤਿਹਾਸਕ ਤਿਆਰ ਕਰਕੇ ਵੰਡਿਆ ਜਾ ਰਿਹਾ ਕਿ ਵੱਧ ਤੋਂ ਵੱਧ ਸਿੱਖ ਕੌਮ ਨੂੰ, ਸਿੱਖ ਕੌਮ ਦੀ ਜਿਹੜੀ ਪੀੜ੍ਹੀ ਅੱਗੇ ਬੱਚਿਆਂ ਨੂੰ ਸੋ ਮਹਾਂਪੁਰਖਾਂ ਦੇ ਇਤਿਹਾਸ ਬਾਰੇ ਪਤਾ ਲੱਗ ਸਕੇ। ਸੋ ਇਸ ਤਰ੍ਹਾਂ ਨਗਰ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ ਮਹਾਂਪੁਰਖਾਂ ਦੇ ਇਸ ਪਾਵਨ ਜਨਮ ਅਸਥਾਨ 'ਤੇ।
ਠੀਕ ਹੈ। ਹਾਂਜੀ, ਇੱਥੇ ਸਾਡੇ ਨਾਲ ਸੁਖਵਿੰਦਰ ਸਿੰਘ ਜੀ ਨੇ, ਉਹਨਾਂ ਤੋਂ ਵੀ ਪੁੱਛਦੇ ਹਾਂ। ਹਾਂਜੀ, ਕੀ ਕਹਿਣਾ ਚਾਹੋਗੇ ਜਿਹੜਾ ਇੱਕ ਸਮਾਗਮ ਇੱਥੇ ਤੁਸੀਂ ਕਰਾ ਰਹੇ ਹੋ, ਇੱਕ ਮਹਾਨ ਸ਼ਹੀਦ ਜਿਹੜਾ ਸਿੱਖ ਕੌਮ ਦੇ ਜਰਨੈਲ ਅਤੇ ਅਕਾਲ ਤਖਤ ਦੇ ਜਥੇਦਾਰ, ਜਿਨ੍ਹਾਂ ਦਾ ਇਤਿਹਾਸ ਜਿੰਨਾ ਮਤਲਬ ਕਿ ਵਿਚਾਰਿਆ ਜਾਣਾ ਚਾਹੀਦਾ ਸੀ ਨਹੀਂ ਵਿਚਾਰਿਆ ਜਾ ਰਿਹਾ, ਉਹਨਾਂ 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 ਨੂੰ ਅੱਗੇ ਨਹੀਂ ਲਿਆਂਦਾ ਗਿਆ, ਬਹੁਤ ਸਾਰੇ ਸਿੱਖ ਅੱਜ ਵੀ ਨਹੀਂ ਜਾਣਦੇ ਉਹਨਾਂ ਦੇ ਬਾਰੇ, ਅਤੇ ਤੁਸੀਂ ਇੱਕ ਵਧੀਆ ਉਪਰਾਲਾ ਕੀਤਾ ਨਗਰ ਨੇ ਜਿਹੜਾ ਕਿ ਉਹਨਾਂ ਦਾ ਜਨਮ ਦਿਹਾੜਾ ਇੱਥੇ ਮਨਾਉਣ ਲੱਗੇ ਹੋ। ਇਹਦੇ ਨਾਲ ਹੋਊਗਾ ਕਿ ਜਿਹੜੇ ਸਾਡੇ ਵਰਗੇ ਬੱਚੇ ਜਾਂ ਸਾਡੀ ਪੀੜ੍ਹੀ ਦੇ ਬੱਚੇ ਉਹ ਜਾਣਨ ਦੀ ਕੋਸ਼ਿਸ਼ ਕਰਨ ਕਿ ਕੌਣ ਸੀ ਹਨੂੰਮਾਨ ਸਿੰਘ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ। ਇਸ ਸਾਰੇ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ?
ਮਹਾਰਾਣਾ ਜੀ, ਸਭ ਤੋਂ ਪਹਿਲਾਂ ਤੁਹਾਡੀ ਤੇ ਤੁਹਾਡੀ ਟੀਮ ਦਾ ਤੇ ਤੁਹਾਡੇ ਚੈਨਲ ਦਾ ਸਵਾਗਤ ਕਰਦੇ ਹਾਂ ਇੱਥੇ ਪਹੁੰਚਣ ਤੇ। ਤੇ ਜੋ ਬਾਬਾ ਜੀ ਬਾਰੇ ਜਾਣਕਾਰੀ ਸਾਡੇ ਗ੍ਰੰਥੀ ਸਿੰਘ ਨੇ ਦੇ ਹੀ ਦਿੱਤੀ ਹੈ ਜੀ।
ਹਾਂਜੀ ਹਾਂਜੀ।
ਜਿਹੜੇ ਅਸੀਂ ਇੱਥੇ ਸਮਾਗਮ ਕਰਾ ਰਹੇ ਹਾਂ ਜੀ, ਉਹ ਦਸ ਤੇ ਗਿਆਰਾਂ ਬਾਰਾਂ ਦਸੰਬਰ ਦੇ ਨੇ ਜੀ।
ਓਕੇ।
ਦਸ ਗਿਆਰਾਂ ਨੂੰ ਮਤਲਬ ਗਿਆਰਾਂ ਨੂੰ ਭਾਈ ਪਿੰਦਰਪਾਲ ਸਾਹਿਬ ਜੀ ਪਹੁੰਚ ਰਹੇ ਨੇ ਜੀ, ਤੇ ਬਾਰਾਂ ਨੂੰ ਸ਼ੇਰ ਸਿੰਘ ਅੰਬਾਲੇ ਵਾਲੇ ਕਥਾਵਾਚਕ ਉਹ ਵੀ ਪਹੁੰਚ ਰਹੇ ਨੇ, ਹੋਰ ਵੀ ਮਹਾਨ ਸ਼ਖਸੀਅਤਾਂ ਤੇ ਪਹੁੰਚ ਰਹੀਆਂ ਨੇ। ਅਸੀਂ ਜਿੰਨੀਆਂ ਵੀ ਇਲਾਕੇ ਦੀਆਂ ਸੰਗਤਾਂ, ਦੇਸ਼ ਵਿਸ਼ੇਸ਼ ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਨੂੰ ਸਾਰਿਆਂ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਵੀ ਆਪਦੇ ਪਰਿਵਾਰਾਂ ਸਮੇਤ ਵੱਧ ਤੋਂ ਵੱਧ ਆਪਦੇ ਬੱਚਿਆਂ ਨੂੰ ਇੱਥੇ ਨਾਲ ਲਿਆ ਕੇ ਇੱਥੇ ਦਰਸ਼ਨ ਕਰੋ ਤੇ ਖੁਸ਼ੀਆਂ ਪ੍ਰਾਪਤ ਕਰੋ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਤੁਸੀਂ ਸਾਰੀ ਗੱਲਬਾਤ ਸੁਣ ਲਈ ਆ ਤੇ ਆਪਾਂ ਜਿਹੜੇ ਵੀ ਨਗਰ ਦੇ ਵਿੱਚ ਇਹਨਾਂ ਦਾ ਸਮਾਗਮ ਰੱਖਿਆ ਵਾ, ਆਪਣੀ ਜ਼ਿੰਮੇਵਾਰੀ ਵੀ ਬਣਦੀ ਆ ਕਿ ਆਪਾਂ ਜ਼ਰੂਰ ਆਪਣੇ ਬੱਚਿਆਂ ਨੂੰ ਲੈ ਕੇ ਆਈਏ ਤੇ ਆਪਣੇ ਮਹਾਨ ਜਿਹੜੇ ਸਿੱਖ ਕੌਮ ਦੇ ਜਰਨੈਲ ਹੋਏ ਆ, ਜਿਹੜੇ ਸ਼ਹੀਦ ਹੋਏ ਆ, ਵੱਡੇ ਜਰਨੈਲ ਜਿਹੜੇ ਹੋਏ ਆ, ਉਹਨਾਂ ਦਾ ਇਤਿਹਾਸ ਜਿਹੜਾ ਆਪਾਂ ਉਹ ਆਪਣੇ ਬੱਚਿਆਂ ਤੱਕ ਪਹੁੰਚਾ ਸਕੀਏ, ਤਾਂ ਕਿ ਸਾਡੇ ਬੱਚੇ ਜਿਹੜੇ ਆ ਉਹ ਇੱਧਰ ਸਿੱਖ ਕੌਮ ਦੇ ਨਾਲ ਜੁੜ ਸਕਣ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।